ਅਸੀਂ ਜਦੋਂ ਆਏ ਸੀਗੇ, ਇੰਨੇ ਕੁ ਜ਼ਿਆਦਾ ਕੰਮ ਪੈਂਡਿੰਗ ਸੀਗੇ ਜਿਹੜੇ ਕਰਦੇ ਕਰਦੇ ਇੰਨਾ ਟਾਈਮ ਲੱਗ ਗਿਆ। ਤੁਹਾਨੂੰ ਚੇਤਾ ਕਿ ਬਿਜਲੀ ਪੰਜਾਬ ਦੇ ਵਿੱਚ ਜਿਹੜੀ ਘਰ ਘਰ ਦੇ ਵਿੱਚ ਫ੍ਰੀ ਆ ਰਹੀ, ਜ਼ੀਰੋ ਬਿੱਲ ਆ ਰਿਹਾ 95% ਲੋਕਾਂ ਦਾ। ਇਹ ਪੁੱਛਿਆ ਜਰਾ ਆਪਣੇ ਗੁਆਂਢ ਪਟਿਆਲੇ 'ਚ ਕਿ ਜ਼ੀਰੋ ਬਿੱਲ ਆ ਰਿਹਾ ਕਿ ਨਹੀਂ ਆ ਰਿਹਾ? ਤੁਸੀਂ ਰੋਜ਼ ਲਿਸਟ ਪੜ੍ਹਦੇ ਹੋ ਕਿ 58,000 ਲੋਕਾਂ ਨੂੰ ਨੌਕਰੀ ਮਿਲ ਗਈ ਹੈ। ਤੁਸੀਂ ਰੋਜ਼ ਦੇਖਦੇ ਸੀਗੇ ਕਿ ਪੰਜਾਬ ਦੇ ਹਰ ਨੁੱਕਰ ਦੇ ਉੱਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਹਿਰੀ ਪਾਣੀ ਪਹੁੰਚਾਤਾ ਸੀਗਾ। ਕਿੰਨੀਆਂ ਕੁ ਮੈਂ ਤੁਹਾਨੂੰ ਦੱਸਾਂ, ਕਿੰਨੇ ਸਕੂਲ ਦੱਸਾਂ, ਸਕੂਲ ਆਫ ਐਮੀਨੈਂਸ, ਐਜੂਕੇਸ਼ਨ ਦਾ ਪੱਧਰ ਜਿਹੜਾ ਕਿੰਨਾ ਉੱਚਾ ਚੁੱਕਿਆ। ਪੰਜਾਬ ਦੇ ਵਿੱਚ 900 ਦੇ ਕਰੀਬ ਮੁਹੱਲਾ ਕਲੀਨਿਕ ਬਣ ਗਈ ਹੈ। ਤੁਹਾਡੇ ਪਟਿਆਲੇ 'ਚ ਵੀ ਬਣੀਆਂ ਬੀਬਾ ਜੀ ਬਹੁਤ, ਉੱਥੇ ਦੇਖ ਕੇ ਆਓ ਲਾਗੇ ਜਾ ਕੇ। ਤੁਹਾਡੇ ਸ਼ਹਿਰ 'ਚ ਵੀ ਬਣੀਆਂ, ਤੁਹਾਡੇ ਦਿਹਾਤੀ 'ਚ ਵੀ ਬਣੀਆਂ। ਇਸ ਕਰਕੇ ਇਹਦੇ ਤੋਂ ਪਹਿਲਾਂ ਕਿ ਤੁਸੀਂ ਸਾਡੀ ਪਾਰਟੀ ਦੀ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰਨ ਦੀ ਬਜਾਏ ਆਪਣੇ ਪਿਤਾ ਦੇ ਖਿਲਾਫ ਪ੍ਰੋਟੈਸਟ ਕਰੋ, ਸਿਸਵਾਂ ਜਾਓ, ਉਹਨਾਂ ਨੂੰ ਕਹੋ ਜੀ ਜਿਹੜੀਆਂ ਤੁਸੀਂ 5 ਸਾਲ ਰਾਜ ਕੀਤਾ ਸੀਗਾ, ਉਹ ਪ੍ਰਾਪਤੀਆਂ ਸਾਨੂੰ ਦੱਸੋ। ਜਿਹੜੀਆਂ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਉਹ ਲੋਕਾਂ ਦਾ ਵਾਅਦੇ ਤੁਹਾਡੇ ਪੂਰੇ ਹੋਏ?